ਸਤਿ ਸ਼੍ਰੀ ਅਕਾਲ ਦੋਸਤੋ। ਕਹਿੰਦੇ ਆ ਨਾ ਕਿ ਇਨਸਾਨ ਅੱਜ ਭਾਵੇਂ ਚਾਹੇ ਚੰਨ ਤੇ ਪਹੁੰਚ ਗਿਆ, ਰੱਬ ਦੀ ਬਣਾਈ ਹੋਈ ਹਰ ਖਿਆਲਤ ਤੇ ਪਹੁੰਚ ਗਿਆ, ਪਰ ਅਸਲ ਦੇ ਵਿੱਚ ਇਨਸਾਨ ਦੀ ਸ਼ੁਰੂਆਤ ਇਸ ਧਰਤੀ ਤੋਂ ਹੀ ਹੋਈ ਹੈ, ਇਸ ਧਰਤੀ ਦੀਆਂ ਰਸਮਾਂ ਰਿਵਾਜਾਂ ਤੋਂ ਹੋਈ ਹੈ। ਅੱਜ ਅਸੀਂ ਇੱਕ ਵਾਰ ਫੇਰ ਸੈਕੰਡ ਪਾਰਟ ਦੇ ਵਿੱਚ ਉਹਨਾਂ ਰਿਵਾਜਾਂ ਦੀ ਗੱਲ ਕਰਾਂਗੇ, ਉਹਨਾਂ ਰਸਮਾਂ ਦੀ ਗੱਲ ਕਰਾਂਗੇ ਜਿਹੜੇ ਕਈ ਦਹਾਕੇ ਪਹਿਲਾਂ ਇਸੇ ਦੁਨੀਆ ਵਿੱਚ ਸਨ, ਇਸੇ ਸਮਾਜ ਵਿੱਚ ਦੇ ਵਿੱਚ ਦੇ ਸਨ ਔਰ ਇਸੇ ਧਰਤੀ ਦੇ ਵਿੱਚ ਸਨ। ਤੇ ਸਾਡੇ ਨਾਲ ਇੱਕ ਵਾਰ ਫੇਰ ਤੁਹਾਡੀ ਸਾਰਿਆਂ ਦੀ ਡਿਮਾਂਡ ਤੇ ਸਾਰਿਆਂ ਦੇ ਚਹੇਤੇ ਮਿਸਟਰ ਨਰੇਸ਼ ਭਾਟੀਆ ਜੀ ਤੁਹਾਡੇ ਨਾਲ ਇੱਕ ਵਾਰ ਫੇਰ ਰੂਬਰੂ ਹੋ ਰਹੇ ਨੇ। ਸਭ ਤੋਂ ਪਹਿਲਾਂ ਸਵਾਗਤ ਹੈ ਨਰੇਸ਼ ਭਾਟੀਆ ਜੀ।
ਸਤਿ ਸ੍ਰੀ ਅਕਾਲ।
ਨਰੇਸ਼ ਭਾਟੀਆ ਜੀ ਉਰਫ ਬਿੱਟੂ, ਇਹਨਾਂ ਕੋਲੋਂ ਅੱਜ ਅਸੀਂ ਜਾਣਾਂਗੇ ਕਿ ਅੱਜ ਦੇ ਯੁੱਗ ਦੇ ਮਾਹੌਲ ਦੇ ਵਿੱਚ ਜਿਹੜੀਆਂ ਰਸਮਾਂ ਰਿਵਾਜਾਂ ਜਾਂ ਜਿਹੜੇ ਵਿਆਹ ਦੇ ਦੌਰ ਰਹੇ, ਉਹ ਤੁਹਾਨੂੰ ਸਾਰਿਆਂ ਨੂੰ ਪਤਾ, ਉਹ ਦੱਸਣ ਦੀ ਲੋੜ ਨਹੀਂ। ਅਸੀਂ ਇਹਨਾਂ ਤੋਂ ਉਸ ਯੁੱਗ ਦੇ ਵਿਆਹ ਦੀਆਂ ਖੁਸ਼ੀਆਂ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਿਨਾਂ ਦੇ ਵਿੱਚ ਵਿਆਹਾਂ ਦਾ ਚਾਅ ਕਿਵੇਂ ਹੁੰਦਾ ਸੀ ਤੇ ਲੋਕ ਕਿਵੇਂ ਵਿਚਰਦੇ ਸਨ।
ਅੱਜ ਅਸੀਂ ਗੱਲ ਕਰਦੇ ਹਾਂ ਵਿਆਹਾਂ ਦੀ, ਜੋ ਕਿ ਪਹਿਲੇ ਸਮੇਂ ਤੇ ਹੁਣ ਸਮੇਂ ਬਹੁਤ ਫਰਕ ਆ। ਪਹਿਲੇ ਸਮੇਂ 'ਤੇ ਜਦੋਂ ਕੋਈ ਰਿਸ਼ਤਾ ਕਰਨ ਜਾਂਦਾ ਸੀਗਾ, ਮਗਰੋਂ ਉਡੀਕਦੇ ਹੁੰਦੇ ਸੀ ਵੀ ਕਦੋਂ ਆਉਣਗੇ, ਸ਼ਾਮ ਤੱਕ ਉਡੀਕਦੇ ਰਹਿੰਦੇ ਸੀ ਕਦੋਂ ਵੀ ਰਿਸ਼ਤਾ ਹੋ ਜਾਵੇ। ਹੋ ਵੀ ਜਾਂਦਾ ਸੀ ਸੌ ਪਰਸੈਂਟ। ਜਿਹਦੇ ਵਿੱਚ ਜਦੋਂ ਉੱਥੇ ਰਿਸ਼ਤਾ ਕਰਦੇ ਸੀ ਤਾਂ ਉਹ ਚਿੱਟੇ ਕੱਪੜੇ ਪਾ ਕੇ ਜਾਂਦੇ ਹੁੰਦੇ ਸੀ, ਇੱਕ ਸ਼ਗਨ ਮੰਨਿਆ ਜਾਂਦਾ ਸੀਗਾ। ਜਿਹਦੇ ਉਹਦੇ ਉੱਤੇ ਰੰਗ ਸਿੱਟਦੇ ਉਸ ਟਾਈਮ ਰਿਸ਼ਤਾ ਹੋ ਜਾਂਦਾ ਸੀ, ਫਿਰ ਰੰਗ ਸਿੱਟਦੇ ਸੀ ਵੀ ਇੱਕ ਰਿਸ਼ਤਾ ਹੋ ਚੁੱਕਿਆ, ਜਾਣੀ ਇੱਕ ਨਿਸ਼ਾਨੀ ਸੀ, ਇੱਕ ਪਿਆਰ ਦਾ ਮੁੱਲ ਸੀ ਲਾ ਲਓ ਤੁਸੀਂ ਜਿਸ ਹਿਸਾਬ ਨਾਲ।
ਬਿਲਕੁਲ ਠੀਕ ਕਿਹਾ ਤੁਸੀਂ। ਗੱਲ ਵਿਆਹ ਦੀ ਚੱਲ ਪਈ, ਕਿਉਂਕਿ ਗੱਲ ਆਪਣੀ ਲੰਬੀ ਹੋ ਜਾਣੀ ਹੈ। ਗੱਲ ਵਿਆਹ ਦੇ ਦੌਰ ਦੀ ਗੱਲ ਚੱਲੀ ਆ ਔਰ ਉਹਨਾਂ ਦਿਨਾਂ ਦੇ ਵਿੱਚ ਇੱਕ ਪੁਆਇੰਟ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਆ ਕਿ ਉਹਨਾਂ ਦਿਨਾਂ ਦੇ ਵਿੱਚ ਜੋ ਮੈਂ ਸੁਣਿਆ ਆ ਕਿ ਰਿਸ਼ਤੇਦਾਰ ਪੰਦਰਾਂ ਪੰਦਰਾਂ ਦਿਨ, ਵੀਹ ਵੀਹ ਦਿਨ, ਇੱਕ ਇੱਕ ਮਹੀਨਾ ਰੁਕਦੇ ਸੀ। ਕੀ ਉਹਨਾਂ ਰਿਸ਼ਤੇਦਾਰਾਂ ਦੇ ਵਿੱਚ ਕੋਈ ਪਿਆਰ ਦੀ ਭਾਵਨਾ ਉਦਾਂ ਹੀ ਬਰਕਰਾਰ ਸੀ ਕਿ ਜਿਹੜਾ ਅੱਜ ਦਾ ਮਾਹੌਲ ਆ ਉਸੇ ਤਰ੍ਹਾਂ ਸੀ?
ਬਹੁਤ ਫਰਕ ਆ। ਪਹਿਲੇ ਪਹਿਲੇ ਸਮੇਂ ਦੇ ਵਿੱਚ ਜਿਹੜੇ ਰਿਸ਼ਤੇਦਾਰ ਪਹਿਲੇ ਆ ਜਾਂਦੇ ਸੀਗੇ, ਗੁਆਂਢੀ ਵੀ ਪਹਿਲੇ ਆ ਜਾਂਦੇ ਸੀਗੇ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਟਾਈਮ ਸਿਰ ਆਉਂਦੇ ਆ, ਜਦੋਂ ਪੈਲਸਾਂ 'ਚ ਆਉਂਦੇ ਆ, ਬਸ ਗੱਡੀਆਂ 'ਚ ਆਉਣਾ, ਗੱਡੀਆਂ 'ਚ ਮੁੜ ਜਾਣਾ। ਉੱਥੇ ਉਹਦਾ ਰਾਤ ਵੀ ਰਹਿੰਦੇ ਹੁੰਦੇ ਸੀਗੇ, ਰਾਤਾਂ ਰਹਿੰਦੇ ਸੀ। ਜਦੋਂ ਵਿਆਹ ਹੋ ਜਾਂਦਾ ਸੀ ਉਸ ਤੋਂ ਬਾਅਦ ਫਿਰ ਜਾਂਦੇ ਹੁੰਦੇ ਸੀਗੇ। ਉਸ ਟਾਈਮ ਇਹ ਮਾਹੌਲ ਸੀ ਲੋਕਾਂ ਦੇ ਘਰਾਂ ਚੋਂ ਮੰਜੇ ਇਕੱਠੇ ਕਰਦੇ ਸੀ। ਮੰਜੇ ਕਿਉਂ ਇਕੱਠੇ ਸੀ? ਕਿ ਪਿਆਰ ਸੀਗਾ, ਹਰੇਕ ਲੈ ਕੇ ਆਉਂਦਾ ਸੀਗਾ ਮੰਜੇ, ਰਜਾਈਆਂ, ਉਹਦੀਆਂ ਲਿਖ ਲੈਣੀਆਂ ਵੀ ਇੰਨੀਆਂ ਰਜਾਈਆਂ ਨੇ, ਨਾਂ ਲਾ ਬੈੱਡਾਂ 'ਤੇ, ਮੰਜਿਆਂ ਦੇ ਨਾਂ ਲਿਖ ਲੈਣੇ, ਰਜਾਈਆਂ 'ਤੇ ਨਾਂ ਲਿਖ ਲੈਣੇ ਅਤੇ ਜਿਹੜੇ ਭਾਂਡੇ ਆ ਉਹਨਾਂ ਦੀ ਨਿਸ਼ਾਨੀਆਂ ਲਾ ਦੇਣੀਆਂ। ਇੰਨਾ ਮਾਹੌਲ ਸੀ। ਜਦੋਂ ਕਿ ਉਹ ਸਮੇਂ ਦੇ ਵਿੱਚ ਇਹ ਨਹੀਂ ਸੀ ਫਰਕ ਕੋਈ ਵੀ ਅਸੀਂ ਚੀਜ਼ ਦੇਣੀ ਨਹੀਂ ਸੀ, ਅਗਲਾ ਖੁਦ ਆ ਕੇ ਚੀਜ਼ ਦੇ ਕੇ ਜਾਂਦਾ ਸੀਗਾ ਵੀ ਤੁਸੀਂ ਸਾਡੇ ਤੋਂ ਮੰਜਾ ਲੈ ਲਓ, ਕਿ ਇੱਕ ਸਪੋਰਟ ਕਰਦੇ ਸੀਗੇ।
ਗੱਲ ਚੱਲੀ ਮੰਜਿਆਂ ਦੀ, ਸਪੋਰਟ ਦੀ, ਕਿੰਨੀ ਵਧੀਆ ਗੱਲ ਦੱਸੀ ਹੈ ਬਿੱਟੂ ਜੀ ਨੇ, ਕਿਉਂਕਿ ਇਹਨਾਂ ਨੇ ਉਹ ਦੌਰ ਦੇਖਿਆ ਹੋਇਆ, ਇਹਨਾਂ ਨੇ ਉਸ ਯੁੱਗ ਦਾ ਦੌਰ ਦੇਖਿਆ ਹੋਇਆ, ਇਹਨਾਂ ਨੇ ਉਹ ਉਮਰ ਨੂੰ ਹੰਢਾਇਆ ਹੋਇਆ। ਠੀਕ ਹੈ, ਸਾਡੀ ਅੱਜ ਦੀ ਜਿਹੜੀ ਉਮਰ ਆ, ਸਾਡਾ ਦੌਰ ਆ, ਇਹਨਾਂ 'ਚ ਬਹੁਤ ਫਰਕ ਆ। ਸੀ ਉਹ ਸ਼ਾਇਦ ਦੌਰ ਬਾਰੇ ਸੁਣਿਆ ਹੋਇਆ ਸੀ, ਉਹ ਦੌਰ ਦੇਖਿਆ ਨਹੀਂ। ਦੂਸਰੀ ਗੱਲ, ਇੱਕ ਗੱਲ ਬਿੱਟੂ ਜੀ ਸਾਨੂੰ ਇਹ ਜ਼ਰੂਰ ਚਾਨਣਾ ਪਾਓ ਵੀ ਕੀ ਉਸ ਟਾਈਮ ਇਹ ਗੱਲ ਬਿਲਕੁਲ ਇਹ ਕਿਤੇ ਨਾ ਕਿਤੇ ਜੋੜੀ ਜਾ ਸਕਦੀ ਆ ਗੱਲ ਵੀ ਜਿਹੜੀਆਂ ਉਸ ਟਾਈਮ ਦੀਆਂ ਵਿਆਹ ਕੇ ਦੁਲਹਨ ਆਉਂਦੀਆਂ ਸੀ, ਉਹਨਾਂ ਦੇ ਜਿਹੜੇ ਸੰਸਕਾਰ ਆ, ਕੀ ਉਸ ਫੈਮਿਲੀ ਦੇ ਬੇਸ ਦੇ ਉੱਤੇ ਸੰਸਕਾਰ ਵਾਕਈ ਬਹੁਤ ਵਧੀਆ ਮੰਨੇ ਜਾਂਦੇ ਸੀ?
ਸੰਸਕਾਰ ਬਹੁਤ ਵਧੀਆ ਸੀ। ਜਦੋਂ ਵਿਆਹ ਕੇ ਆਉਂਦੀਆਂ ਸੀਗੀਆਂ, ਸ਼ਰਮ ਕਰਦੀਆਂ ਸੀਗੀਆਂ, ਜਦੋਂ ਆਉਂਦੀਆਂ ਸ਼ਰਮ ਕਰਦੀਆਂ। ਜਿਵੇਂ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਵਿਆਹ ਵਿਆਹ ਵੀ ਕਰਾਉਂਦੀਆਂ ਨੇ, ਉਸ ਤੋਂ ਬਾਅਦ ਨੱਚਦੀਆਂ ਜਾਂਦੀਆਂ ਨੇ, ਹੱਸਦੀਆਂ ਜਾਂਦੀਆਂ ਨੇ। ਉਸ ਟਾਈਮ ਹੱਸਦੀਆਂ ਸੀ, ਇੱਕ ਰੋਣਾ ਨਿਕਲਦਾ ਸੀ, ਜਿਵੇਂ ਆਪਣੀ ਮਾਂ ਪਿਓ ਨਾਲ ਧੀ ਦੂਜੇ ਘਰ ਜਾਂਦੀ ਹੈ। ਅਤੇ ਅੱਜ ਦੇ ਮਾਹੌਲ ਦੇ ਵਿੱਚ ਜਦੋਂ ਆਹ ਟਾਈਮ ਆ ਗਿਆ, ਜਦੋਂ ਕੁੜੀ ਵਿਆਹ ਕੇ ਜਾਂਦੀ ਹੈ ਤਾਂ ਹੱਸਦੀ ਹੋਈ ਜਾਂਦੀ ਆ, ਕਿ ਕੋਈ ਉਹ ਨਹੀਂ ਹੁੰਦਾ ਆ ਜੋ ਇੱਕ ਕਰਦੀ ਹੈ, ਚਲੋ ਮਿਲਦੇ ਵੀ ਆ, ਪਰ ਉਹ ਗੱਲ ਨਹੀਂ ਹੈਗਾ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸਮਾਂ ਬਹੁਤ ਬਦਲਿਆ ਹੋਇਆ। ਉੱਥੇ ਦਸ ਦਸ ਦਿਨ ਤਾਂ ਪਹਿਲਾਂ ਤਾਂ ਯਾਨੀ ਕਿ ਸ਼ਰਮ ਉਤਰਦੀ ਨਹੀਂ ਸੀਗੀ। ਅੱਜ ਕੱਲ੍ਹ ਦੇ ਸਮਾਂ ਸਾਨੂੰ ਟਾਈਮ ਸਿਰ ਟਾਈਮ ਦੇਖੀਏ ਤਾਂ ਬਹੁਤ ਹੀ ਜ਼ਿਆਦਾ ਅੱਗੇ ਵੱਧ ਚੁੱਕਿਆ ਹੈ।
ਮੈਂ ਆਖਰੀ ਦੌਰ ਦੀ ਗੱਲ ਕਰੂੰਗਾ ਤੁਹਾਡੇ ਨਾਲ, ਉਹ ਇਹੀ ਆ ਵੀ ਅੱਜ ਦਾ ਜਿਹੜਾ ਰਿਸ਼ਤੇਦਾਰਾਂ ਦਾ ਮਾਹੌਲ ਆ, ਅੱਜ ਦੀ ਜਿਹੜੀ ਗੱਲਬਾਤ ਆ, ਉਹ ਵਾਕਈ ਦਿਖਾਵੇ ਦੀ ਹੈ। ਜੇ ਕੋਈ ਅਮੀਰ ਆ, ਜੇ ਉਹਦੇ ਘਰੇ ਦਾਣੇ ਨੇ, ਕਹਿੰਦੇ ਨਾ ਸਿਆਣਿਆਂ ਦਾ ਕਥਨ ਆ ਵੀ ਜਿਹਦੇ ਘਰ ਦਾਣੇ ਉਹਦੇ ਕਮਲੇ ਵੀ ਸਿਆਣੇ। ਤੇ ਵਾਕਈ ਅੱਜ ਦੇ ਇਸ ਦੌਰ ਦੇ ਵਿੱਚ ਇਹ ਗੱਲਾਂ ਸਾਬਤ ਹੁੰਦੀਆਂ, ਜਦ ਕਿ ਪਹਿਲਾਂ ਦੇ ਦੌਰ ਦੇ ਵਿੱਚ ਸਿਰਫ ਔਰ ਸਿਰਫ ਪਿਆਰ ਹੁੰਦਾ ਸੀ, ਉਹਨਾਂ ਦੇ ਵਿੱਚ ਅਹਿਸਾਸ ਹੁੰਦਾ ਸੀ, ਨਿਮਰਤਾ ਹੁੰਦੀ ਸੀ ਤੇ ਮਿਠਾਸ ਹੁੰਦੀ ਸੀ। ਤੁਹਾਨੂੰ ਲੱਗਦਾ ਨਹੀਂ ਕਿ ਉਹ ਜਿਹੜਾ ਦੌਰ ਅਸੀਂ ਛੱਡਿਆ ਆ, ਉਸ ਦੌਰ ਨੂੰ ਛੱਡਣ ਤੋਂ ਬਾਅਦ ਪਰਮਾਤਮਾ ਵਾਕਈ ਸਾਡੇ ਤੋਂ ਨਾਰਾਜ਼ ਹੋ ਗਿਆ?
ਬਿਲਕੁਲ ਨਾਰਾਜ਼ ਹੋ ਗਏ, ਕਿਉਂਕਿ ਪਹਿਲੇ ਸਮੇਂ ਦੇ ਵਿੱਚ ਕੱਪੜੇ ਪੂਰੇ ਪਾ ਕੇ ਰੱਖਦੇ ਸੀਗੇ, ਚੁੰਨੀ ਲੈ ਲੈ ਕੇ ਰੱਖਦੇ ਸੀਗੇ, ਸ਼ਰਮ ਸੀਗੀ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇੱਕ ਉਹ ਫੈਸ਼ਨ ਬਣ ਗਿਆ ਵੀ ਲੋਕ ਸਭ ਕੁਛ ਪਿੱਛੇ ਭੁੱਲ ਚੁੱਕੇ ਆ।
ਜਦੋਂ ਦੇਖੋ ਟਾਈਮ ਆਉਂਦਾ, ਪਹਿਲੇ ਟੈ ਪਹਿਲੇ ਟਾਈਮ ਦੇ ਵਿੱਚ ਲੋਕੀ ਲੱਕ ਮੈਡਮ ਲਾ ਲਓ, ਆਪਣਾ ਪਿੱਛੇ ਦੇ ਬਜ਼ੁਰਗ ਲਾ ਲਓ, ਕੰਮ ਕਰਦੇ ਹੁੰਦੇ ਸੀਗੇ। ਜਿਹੜੀ ਆਪਣੀ ਮੂੰਗਫਲੀ ਆਉਂਦੀ ਆ, ਇਹਨੂੰ ਮੂੰਹ ਨਾਲ ਕੱਢਦੇ ਹੁੰਦੇ ਸੀ, ਗਿਰੀਆਂ ਕੱਢ ਕੇ ਫਿਰ ਭੇਜਦੇ ਸੀ ਮੰਡੀ ਜਿੱਥੇ ਭੇਜਦੇ ਸੀਗੇ। ਅੱਜ ਕੱਲ੍ਹ ਮਸ਼ੀਨਾਂ ਆ ਗਈਆਂ, ਕੰਮ ਕਰਕੇ ਕੋਈ ਰਾਜੀ ਨਹੀਂ ਹੈਗਾ। ਘਰ ਮੈਂ ਕਹਿੰਦਾ ਕੋਈ ਇੱਥੇ ਦਸ ਕਿੱਲੋ ਦਾ ਕੋਈ ਵਜ਼ਨ ਨਹੀਂ ਚੱਕ ਸਕਦਾ ਜਨਾਨੀ, ਵੀਹ ਕਿੱਲੋ ਪਿੰਡਾਂ 'ਚ ਚੱਕਦੀ ਆ ਵੱਖਰੀ ਗੱਲ ਹੈ, ਸ਼ਹਿਰਾਂ 'ਚ ਨਹੀਂ ਚੱਕ ਸਕਦੀਆਂ। ਕਈਆਂ ਨੂੰ ਦਾਲਾਂ ਬਾਰੇ ਪਤਾ, ਪੀਲੀ ਦਾਲ ਕਹਿਣਗੇ, ਹਰੀ ਦਾਲ ਕਹਿਣਗੇ, ਲਾਲ ਲਾਲ ਦਾਲ, ਇਹ ਨਹੀਂ ਪਤਾ ਛੋਲਿਆਂ ਦੀ ਦਾਲ ਆ। ਇਹ ਸਿੱਖਿਆ ਨਹੀਂ ਹੈਗੀ ਅੱਜ ਕੱਲ੍ਹ, ਸਿੱਖਿਆ ਤਾਂ ਪੁਰਾਣੀ ਤਾਂ ਪੁਰਾਣੀ ਚੱਲਦੀ ਆਉਂਦੀ ਹੈ।
ਬਹੁਤ ਵਧੀਆ ਗੱਲਾਂ ਕਹੀਆਂ, ਬਹੁਤ ਵਧੀਆ ਮਾਹੌਲ ਦੱਸਿਆ। ਇਸੇ ਤਰ੍ਹਾਂ ਦੀ ਹੀ ਮਿਲਦੀ ਜੁਲਦੀ ਇੱਕ ਹੋਰ ਵੀਡੀਓ ਜਿਹੜੀ ਪਾਰਟ ਥ੍ਰੀ ਦੇ ਰੂਪ ਵਿੱਚ ਹੋਊਗੀ, ਤੁਹਾਡੇ ਸਾਰਿਆਂ ਦੇ ਨਾਲ ਜ਼ਰੂਰ ਰੂਬਰੂ ਕਰਾਂਗੇ। ਪਰਮਾਤਮਾ ਕਰੇ ਤੁਸੀਂ ਹੱਸਦੇ ਰਹੋ।